ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਸਲਵਾਰ ਦੇ ਵਿੱਚ ਵਲ ਪਾਉਣੇ ਦੱਸਾਂਗੇ। ਬਿਲਕੁਲ ਆਸਾਨ ਤਰੀਕੇ ਦੇ ਨਾਲ ਆਪਾਂ ਸਲਵਾਰ ਦੇ ਵਿੱਚ ਵਲ ਪਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਜੀ ਆਪਾਂ ਨੇ ਜਿਹੜੀ ਆਪਣੀ ਬੈਲਟ ਹੈ ਉਹ ਤਿਆਰ ਕਰ ਲੈਣੀ ਹੈ। ਮੈਂ ਪਹਿਲਾਂ ਬੈਲਟ ਤਿਆਰ ਕਰਦੀ ਹਾਂ, ਫਿਰ ਤੁਹਾਨੂੰ ਵਲ ਪਾਉਣੇ ਦੱਸਦੀ ਹਾਂ। ਹਾਂਜੀ, ਆਪਣੀ ਜਿਹੜੀ ਬੈਲਟ ਹੈ ਆਪਾਂ ਨੇ ਤਿਆਰ ਕਰ ਲਈ। ਫਿਰ ਆਪਣੀ ਜਿਹੜੀ ਬੈਲਟ ਨੂੰ ਇਸ ਤਰ੍ਹਾਂ ਆਪਾਂ ਨੇ ਜਿਹੜੀ ਪਿਛਲੀ ਸਿਉਣ ਹੁੰਦੀ ਹੈ, ਇਸ ਤਰ੍ਹਾਂ ਆ ਚਿੜੀ ਵਾਲਾ ਪਾਸਾ ਉੱਪਰ ਰੱਖ ਕੇ ਸੈੱਟ ਕਰ ਲੈਣੀ ਹੈ। ਆਪਾਂ ਨੇ ਨਾ ਦੋਨੋਂ ਸਾਈਡ ਦੇ 2.5-2.5 ਇੰਚ ਤੇ ਨਿਸ਼ਾਨੀ ਲਾਉਣੀ ਹੈ ਜੀ। 2.5 ਇੰਚ ਇੱਧਰ ਨਿਸ਼ਾਨੀ ਲਾਉਣੀ ਹੈ, 2.5 ਇੰਚ ਇੱਧਰ ਨਿਸ਼ਾਨੀ ਲਾਉਣੀ ਹੈ। ਇਹ ਕੋਈ ਵੀ ਚਾਹੇ ਪਤਲਾ ਬੰਦਾ ਹੈ, ਚਾਹੇ ਮੋਟਾ ਹੈ, ਚਾਹੇ ਦਰਮਿਆਨਾ ਹੈ, ਜਿਸ ਦਾ ਵੀ ਆਪਾਂ ਨੇ ਇਹ ਆਪਾਂ ਸਲਵਾਰ ਦੀ ਸਿਲਾਈ ਕਰਨੀ ਹੈ, ਜਿਹੜੀ ਆਪਾਂ ਉਹਦੀ ਬੈਲਟ ਹੈ ਉਹਨੂੰ ਰੈਡੀ ਕਰਕੇ ਉਹ ਤੋਂ 2.5-2.5 ਇੰਚ ਨਿਸ਼ਾਨ ਨੇ ਜਿਹੜੇ ਇਹ ਲਾਉਣੇ ਨੇ। ਬਾਕੀ ਜਿਹੜੀ ਜਗ੍ਹਾ ਰਹਿ ਗਈ ਇਹਦੇ ਵਿੱਚ ਆਪਣੇ ਵਲ ਆਉਣਗੇ। ਇਹਦੇ ਵਿੱਚ ਕੋਈ ਐ ਨਹੀਂ ਵੀ 9 ਇੰਚ 'ਚ ਵਲ ਪਾਉਣੇ ਨੇ, 7 'ਚ, ਇਹ ਬੈਲਟ ਦੇ ਹਿਸਾਬ ਨਾਲ ਵਲ ਪਾਉਣੇ ਨੇ ਆਪਾਂ ਨੇ। ਜਿੰਨੀ ਵੀ ਬੈਲਟ ਤਿਆਰ ਹੈ, 2.5 ਇੰਚ ਇੱਧਰ ਛੱਡਣਾ, 2.5 ਇੰਚ ਇੱਧਰ ਛੱਡਣਾ। ਫਿਰ ਆਪਾਂ ਜਿਹੜੀ ਇਹਦੀ ਆਹ ਜਗ੍ਹਾ ਬਚ ਗਈ, ਇਹਦੇ ਵਿੱਚ ਵਲ ਪਾਵਾਂਗੇ। ਪਹਿਲਾਂ ਆਪਾਂ ਇਹਨੂੰ ਜਿਹੜੀ ਬੈਲਟ ਨੂੰ ਸਲਵਾਰ ਨਾਲ ਜੁਆਇੰਟ ਕਰਨੀ ਦੱਸਦੇ ਹਾਂ ਤੁਹਾਨੂੰ। ਹਾਂਜੀ, ਆ ਜਿਹੜੀ ਪਿਛਲੀ ਝੋਲੀ ਹੈ, ਇੱਥੇ ਪਹਿਲਾਂ ਆਪਾਂ ਦੋ ਵਲ ਪਾ ਲਾਂਗੇ, ਕਿਉਂਕਿ ਵਲ ਪਾਉਣ ਨਾਲ ਜਿਹੜੀ ਆਪਣੀ ਪਿਛਲੀ ਝੋਲੀ ਹੈ ਉਹ ਤੇ ਘੱਟ ਜ਼ੋਰ ਪੈਂਦਾ ਹੈ, ਨਾ ਆਪਣੀ ਝੋਲੀ ਸਿਰੇ ਸਣੇ, ਇਹਦੇ ਨਾਲ ਸਪੋਰਟ ਬਣ ਜਾਂਦੀ ਹੈ। ਇੱਥੇ ਆਪਾਂ ਨੇ ਇਸ ਤਰ੍ਹਾਂ ਇੱਕ ਵਲ ਇਧਰੋਂ ਚੱਕ ਕੇ ਤੇ ਦੂਸਰਾ ਵਲ ਇਧਰੋਂ ਚੱਕ ਕੇ ਆਪਾਂ ਨੇ ਇੱਥੇ ਦੋ ਵਲ ਪਾ ਲੈਣੇ ਨੇ।
ਇਸ ਤਰ੍ਹਾਂ ਆਪਾਂ ਜਿਹੜੇ ਵਲ ਪਾ ਲਏ। ਹੁਣ ਜਿਹੜੀ ਆਪਣੀ ਬੈਲਟ ਦੀ ਪਿਛਲੀ ਉਹ ਸਿਉਣ ਹੈ, ਇਹਨੂੰ ਇਹਦੇ ਉੱਤੇ ਰੱਖ ਕੇ ਆਪਾਂ ਜਿਹੜੀ ਆ ਨਿਸ਼ਾਨੀ ਲਾਈ ਤੀ, ਆਹ ਨਿਸ਼ਾਨੀ ਲਾਈ ਤੀ ਜਿਹੜੀ ਬੈਲਟ ਦੀ, ਇਸ ਤਰ੍ਹਾਂ ਆਪਾਂ ਇਹਨੂੰ ਜਿਹੜੀ ਪਿੱਛੋਂ ਇਹਨੂੰ ਜੜ ਦਾਂਗੇ ਸਲਵਾਰ ਨਾਲ ਬੈਲਟ ਨੂੰ। ਇਹ ਨਿਸ਼ਾਨੀ ਤੋਂ ਲੈ ਕੇ ਦੂਸਰੀ ਨਿਸ਼ਾਨੀ ਤੱਕ ਆਪਾਂ ਸਿਲਾਈ ਮਾਰ ਦਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਜਿਹੜੀ ਬੈਲਟ ਹੈ ਪਿੱਛੋਂ ਝੋਲੀ ਤੋਂ ਜੜ ਲਈ। ਹੁਣ ਜਿਹੜੀ ਇਹ ਆਹ ਜਗ੍ਹਾ ਰਹਿ ਗਈ ਆਪਣੀ ਅੱਗੇ, ਇਹਦੇ ਵਿੱਚ ਆਪਾਂ ਵਲ ਪਾਵਾਂਗੇ। ਆਓ ਤੁਹਾਨੂੰ ਵਲ ਪਾਉਣੇ ਦੱਸਦੇ ਹਾਂ। ਆਹ ਦੇਖੋ ਜੀ, ਅੱਗੇ ਵਾਲੀ ਝੋਲੀ ਤੋਂ ਆਪਾਂ 1 ਇੰਚ ਸਿਲਾਈ ਲਾ ਕੇ ਆਪਾਂ ਵਲ ਪਾਵਾਂਗੇ। ਇਹ ਜਿਹੜੇ ਵਲ ਪਾਉਣੇ ਹੁੰਦੇ ਨੇ ਜੀ, ਜਿਹੜੀ ਆਪਣੀ ਆ ਮਸ਼ੀਨ ਹੁੰਦੀ ਹੈ, ਤੁਸੀਂ ਇਹਦਾ ਜਿਹੜਾ ਮੇਜਰਮੈਂਟ ਕਰ ਲਿਆ ਕਰੋ ਵੀ ਆਪਾਂ ਨੇ ਇਹ ਮਸ਼ੀਨ ਦੇ ਉਰੋਂ ਵਲ ਚੱਕਣਾ ਜਾਂ ਉਰੋਂ ਨਿਸ਼ਾਨੀ ਲਾ ਲਿਆ ਕਰੋ, ਉਹ ਤੋਂ ਚੱਕ ਕੇ ਵਲ ਪਾਈ ਜਾਵਾਂਗੇ ਆਪਾਂ, ਆਪਣੇ ਇੱਕ ਸਾਰ ਵਲ ਨੇ ਜਿਹੜੇ ਉਹ ਪੈਣਗੇ।
ਜਦੋਂ ਜੀ ਆਪਾਂ ਆਹ ਜਿਹੜਾ ਆਪਣਾ ਪੱਟ ਹੈਗਾ ਜਾਂ ਗੋਡਾ ਇਹਦੇ ਕੋਲ ਆ ਜੇ, ਫਿਰ ਆਪਾਂ ਇਹਦੀ ਵਿਚਕਾਰ ਕਰਕੇ ਇੱਕ ਟੱਕ ਲਾ ਲੈਣਾ, ਕਿਉਂਕਿ ਇਹ ਟੱਕ ਤੋਂ ਆਪਾਂ ਨੇ ਵਿਚਾਰਲਾ ਵਲ ਜਿਹੜਾ ਇਹ ਟੱਕ ਦੇ ਉੱਤੋਂ ਪਾਉਣਾ ਤਾਂ ਕਿ ਆਪਣੀ ਜਿਹੜੀ ਕਰੀਜ਼ ਹੈ ਉਹ ਸਹੀ ਬਣ ਸਕੇ। ਆਹ ਦੇਖੋ, ਆਹ ਟੱਕ ਨੂੰ ਵਿਚਾਲਾ ਲੈ ਕੇ ਆਪਾਂ ਵਿਚਾਲੇ ਵਲ ਪਾਉਣਾ ਇਹਦਾ। ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ, ਜਿਹੜਾ ਆਪਣਾ ਪੱਟ ਹੈ ਉਹਦੇ ਵਿਚਕਾਰ ਟੱਕ ਲਾ ਕੇ ਉਹ ਤੋਂ ਵਲ ਪਾਉਣਾ ਇਹ ਆਪਾਂ। ਬਸ ਤੁਸੀਂ ਉਰੋਂ ਫੱਟੀ ਤੋਂ ਵਲ ਚੱਕਣਾ ਹੈਗਾ ਇਹ, ਜਿੱਥੋਂ ਆਪਣੀ ਮਸ਼ੀਨ ਹੈ ਤੇ ਕੋਈ ਨਿਸ਼ਾਨੀ ਲਾਉਣ ਦੀ ਲੋੜ ਨਹੀਂ। ਬਸ ਤੁਸੀਂ ਇੱਥੋਂ ਵਲ ਚੱਕੀ ਜਾਓ, ਪਾਈ ਜਾਓ, ਤੁਹਾਡੇ ਬਿਲਕੁਲ ਸਹੀ ਆਉਣਗੇ ਵਲ। ਹਾਂਜੀ, ਜਦੋਂ ਆਪਾਂ ਵਲ ਪਾ ਕੇ ਆਪਾਂ ਨੂੰ ਜਿੱਥੇ ਤੱਕ ਬੈਲਟ ਤਿਆਰ ਹੈ ਇੱਥੇ ਆ ਗਏ ਨੇੜੇ, ਤਾਂ ਇੱਥੇ ਆ ਕੇ ਤੁਸੀਂ ਆਪਣੀ ਜਿਹੜੀ ਇਹ ਬੈਲਟ ਹੈ ਇਹਨੂੰ ਮਿਣ ਲੈਣਾ ਇਸ ਤਰ੍ਹਾਂ। ਜਿਹੜੀ ਆਪਣੀ ਇਹ ਚਿੜੀ ਵਾਲੀ ਇਹ ਸਿਉਣ ਹੈ, ਇਹਨੂੰ ਇਹਦੇ ਨਾਲ ਜਿਹੜੀ ਜਿੱਥੋਂ ਆਪਾਂ ਨੇ ਆਹ ਸਟਾਰਟਿੰਗ ਕਰੀ ਤੀ ਝੋਲੀ ਦੀ, ਇਹਨੂੰ ਇੱਥੇ ਮਿਣ ਲੈਣਾ ਤੁਸੀਂ ਵੀ ਜਿਹੜੇ ਤੁਹਾਡੇ ਵਲ ਨੇ ਉਹ ਇੱਕ ਵਲ ਹੋਰ ਪਊ ਜਾਂ ਨਾ ਪਊਗਾ। ਆ ਦੇਖੋ, ਆਪਣੀ ਬਿਲਕੁਲ ਜਿਹੜੀ ਇਹ ਇਹਦੇ ਨਾਲ ਸਹੀ ਆ ਰਹੀ ਹੈ। ਬਸ ਆਪਾਂ ਹੁਣ ਮਸ਼ੀਨ ਕੱਢ ਦਾਂਗੇ ਇਹਨੂੰ। ਆਹ ਦੇਖੋ, ਆ ਜਿਹੜੇ ਇੱਕ ਸਾਈਡ ਦੇ ਵਲ ਨੇ ਆਪਣੀ ਇਸ ਤਰ੍ਹਾਂ ਇਹਨੂੰ ਮਿਣ ਲੈਣਾ, ਜਿਹੜੇ ਆਪਣੇ ਵਲ ਨੇ ਇਹਦੇ ਨਾਲ ਸਹੀ ਆ ਜਾਣਗੇ ਇਹ। ਇਸ ਤਰ੍ਹਾਂ ਆਪਾਂ ਦੂਸਰੇ ਪੱਲੇ ਦੇ ਵਲ ਪਾਵਾਂਗੇ। ਜਦੋਂ ਆਪਾਂ ਵਲ ਪਾਉਣੇ ਆ ਜੀ, ਇੱਕ ਵਾਰ ਆਪਣਾ ਕੱਪੜਾ ਇੱਧਰਲੇ ਪਾਸੇ ਆਊ, ਆਪਣੇ ਇੱਧਰੋਂ ਵਲ ਪਾਉਣੇ ਨੇ, ਇੱਕ ਪਾਸੇ ਆਪਣਾ ਕੱਪੜਾ ਇੱਧਰ ਆਊਗਾ, ਆਪਾਂ ਇੱਧਰੋਂ ਵਲ ਪਾਵਾਂਗੇ। ਪਹਿਲਾਂ ਆਪਣਾ ਕੱਪੜਾ ਬਾਹਰ ਸੀ ਮਸ਼ੀਨ ਦੇ, ਹੁਣ ਅੰਦਰ ਚਲਾ ਗਿਆ।
ਇਸ ਤਰ੍ਹਾਂ ਜਿਵੇਂ ਆਪਾਂ ਇੱਧਰ ਉਰੋਂ ਚੱਕ ਚੱਕ ਬਲ ਪਾਏ ਤੇ ਸਾਰੇ ਬਲ ਪਾ ਕੇ ਕੰਪਲੀਟ ਕਰਦੇ ਹਾਂ। ਹਾਂਜੀ, ਆ ਦੇਖੋ, ਆਪਣੇ ਜਿਹੜੇ ਇਹ ਬਲ ਨੇ ਐਨ ਪੂਰੇ ਆ ਗਏ ਦੋਨੋਂ ਪਾਸੇ। ਹੁਣ ਆਪਾਂ ਇਧਰੋਂ ਇੱਕ ਸਾਈਡ ਤੋਂ ਆਪਾਂ ਜਿਹੜੀ ਇਹਦੀ ਸਿਲਾਈ ਹੈ ਇਧਰੋਂ ਲੈ ਲਾਂਗੇ, ਪੂਰੀ ਕਰ ਦਾਂਗੇ। ਆਹ ਆਪਣੀ ਜਿਹੜੀ ਝੋਲੀ ਦੀ ਹੈ ਬੈਲਟ ਦੀ, ਇਹਦੇ ਨਾਲ ਲਾ ਕੇ ਜਿਹੜੇ ਬਲ ਨੇ ਇਸ ਤਰ੍ਹਾਂ ਸੈੱਟ ਕਰਕੇ ਆਪਾਂ ਜਿਹੜੀ ਇਹ ਸਿਉਣ ਹੈ ਬਲਾਂ ਵਾਲੀ, ਇਹ ਲਾ ਦਾਂਗੇ। ਆਹ ਦੇਖੋ ਜੀ, ਜਿੰਨਾ ਜਿੰਨਾ ਆਪਾਂ ਆਲੇ ਦੁਆਲੇ ਛੱਡਿਆ ਸੀ, 2.5-2.5 ਇੰਚ ਆਪਣਾ ਰਹਿ ਗਿਆ। ਆਪਣੇ ਇੰਨੀ ਜਗ੍ਹਾ ਦੇ ਵਿੱਚ ਜਿਹੜੇ ਬਲ ਨੇ ਉਹ ਪੈ ਗਏ। ਕਈ ਵਾਰ ਜਦੋਂ ਇਹ ਬਲ ਨੇ ਜੀ ਆਪਣੇ ਉਰੇ ਤੱਕ ਆ ਜਾਂਦੇ ਨੇ ਅੱਧ ਦੇ ਵਿੱਚ, ਤਾਂ ਫਿਰ ਇਹ ਜਿਹੜੀ ਆਪਣੀ ਮੂਹਰੀ ਹੈ ਘੁੰਮਣ ਲੱਗ ਜਾਂਦੀ ਹੈ। ਜਿਹੜੀ ਪਿਛਲੀ ਸਿਉਣ ਹੈ ਉਹ ਆਪਣੇ ਮੂਹਰ ਨੂੰ ਗਿੱਟੇ ਲਵੇ ਆਈ ਜਾਂਦੀ ਹੈ। ਇਹ ਜਿਹੜੇ ਬਲ ਨੇ ਹਮੇਸ਼ਾ 2.5-2.5 ਇੰਚ ਦੋਨੋਂ ਸਾਈਡ ਬੈਲਟ ਦੇ ਜਿਹੜੇ ਅੰਦਰ ਹੋਣੇ ਚਾਹੀਦੇ ਨੇ। ਫਿਰ ਜਿਹੜੀ ਆਪਣੀ ਮੂਹਰੀ ਹੈ ਉਹ ਬਿਲਕੁਲ ਖੜੂਗੀ ਕਰੀਜ਼ ਦੇ ਸਾਹਮਣੇ, ਬਿਲਕੁਲ ਨਹੀਂ ਆਪਾਂ ਨੂੰ ਆਪਣੀ ਮੂਹਰੀ ਹੈ ਜਿਹੜੀ ਉਹ ਘੁੰਮਦੀ। ਹੁਣ ਮੈਂ ਤੁਹਾਨੂੰ ਇਹਦੀ ਪਿਛਲੀ ਸਿਲਾਈ ਹੈ ਜਿਹੜੀ ਉਹ ਲਗਾਉਣੀ ਦੱਸਦੀ ਹਾਂ। ਜਦੋਂ ਆਪਣੀ ਸਲਵਾਰ ਤਿਆਰ ਹੋ ਗਈ, ਆਪਾਂ ਜਿਹੜੀ ਆ ਮੂਹਰੀ ਦੀ ਹੈ ਇਹ ਸਿਉਣ ਮਾਰਨੀ ਹੈ। ਇਹ ਜਿੰਨੀ ਵੀ ਆਪਾਂ ਜੇ ਉਰੇ 7 ਇੰਚ ਆਪਾਂ ਮੂਹਰੀ ਤਿਆਰ ਰੱਖਣੀ ਹੈ ਜੀ, ਫਿਰ ਆਪਾਂ ਨੇ ਜਿਹੜੀ ਇਹਦੇ ਉੱਪਰ ਨਿਸ਼ਾਨੀ ਲਾਉਣੀ ਹੈ, ਇਹ 7.75 ਤੇ ਲਾਉਣੀ ਹੈ। ਇਹ ਆਪਾਂ ਨੇ ਇੱਥੋਂ ਆਏ ਨਹੀਂ ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਸਿਲਾਈ ਹੈ ਇਸ ਤਰ੍ਹਾਂ ਨਹੀਂ ਮਾਰਨੀ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਸਿਉਣ ਮਾਰਦੇ, ਜਿਹੜੀ ਆਪਣੀ ਆ ਖੂੰਜ ਹੈ ਇਹ ਬਹੁਤ ਨਿਕਲ ਜਾਂਦੀ ਹੈ, ਫਿਰ ਆਪਣੇ ਪਿੱਛੇ ਇਹ ਪਹਿਨੀ ਹੋਈ ਓਪਰੀ ਲੱਗਦੀ ਹੈ। ਜਿੰਨੀ ਇੰਚ ਇਹ ਮੂਹਰੀ ਆਪਣੀ ਚੌੜੀ ਹੁੰਦੀ ਜਾਊਗੀ, ਓਨੇ ਜਿਹੜਾ ਉੱਪਰਲਾ ਆਪਣਾ ਇਹ ਜਗ੍ਹਾ ਹੈਗੀ ਘਟਦੀ ਜਾਊ। ਇਹ ਆਪਣੀ ਆਪਾਂ 2 ਇੰਚ ਮੂਹਰੀ ਚੌੜੀ ਪਾਈ ਹੈ। ਇਹਦੇ ਵਿੱਚ ਜੇ ਤੁਸੀਂ 7 ਇੰਚ ਮੂਹਰੀ ਰੱਖਣੀ ਹੈ ਤਾਂ ਉੱਪਰੋਂ ਜਿੱਥੋਂ ਆਪਣੀ ਮੂਹਰੀ ਖਤਮ ਹੁੰਦੀ ਹੈ ਉੱਥੇ ਤੁਸੀਂ 7.75 ਤੇ ਨਿਸ਼ਾਨੀ ਲਾ ਕੇ ਇਹਨੂੰ ਇਸ ਤਰ੍ਹਾਂ ਮੈਚ ਕਰਨਾ, ਇਸ ਤਰ੍ਹਾਂ ਮੈਚ ਕਰਨਾ, ਨਾ ਕਿ ਤੁਸੀਂ ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਜਿਹੜੀ ਆ ਖੂੰਜ ਨਿਕਲ ਜਾਂਦੀ ਹੈ ਜੀ, ਇਹ ਫਿਰ ਪਿੱਛੋਂ ਸਹੀ ਨਹੀਂ ਲੱਗਦੀ। ਜੇ ਤੁਸੀਂ ਇਸ ਤਰ੍ਹਾਂ ਸਿਉਣ ਮਾਰੋਗੇ ਫਿਰ ਤੁਹਾਡੀ ਬਿਲਕੁਲ ਸਹੀ ਆਊਗੀ। ਫਿਰ ਇਸ ਤੋਂ ਬਾਅਦ ਜਿਹੜੀ ਆਪਣੀ ਇਹ ਨਿਸ਼ਾਨੀ ਲੱਗੀ ਹੋਈ ਹੈ, ਇਸ ਤੋਂ ਇੰਚੀ ਟੇਪ ਧਰ ਕੇ ਤੁਸੀਂ ਇਸ ਤਰ੍ਹਾਂ ਉੱਪਰ ਨੂੰ ਤਿਰਛਾ ਜਿਹੜਾ ਕੱਪੜਾ ਹੈ ਉਹ ਕੱਢ ਦੇਣਾ ਇਸ ਤਰ੍ਹਾਂ। ਜਿਹੜੀ ਇਹ ਪਿਛਲੀ ਸਿਲਾਈ ਹੈ ਤੁਸੀਂ ਇਸ ਤਰ੍ਹਾਂ ਲਾਉਣੀ ਹੈ, ਨਾ ਕਿ ਇਸ ਤਰ੍ਹਾਂ ਲਾਉਣੀ ਹੈ। ਫਿਰ ਜਿਹੜੀ ਆਪਣੀ ਪਿੱਛੇ ਜਿਹੇ ਬੁਲਬੁਲੇ ਜਿਹੇ ਬਣੀ ਜਾਂਦੇ ਨੇ ਮੂਹਰੀ ਤੇ, ਇਸ ਤਰ੍ਹਾਂ ਸਿਲਾਈ ਲਾਉਣੀ ਹੈ ਇਹਦੀ।
ਇਹ ਹੌਲੀ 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 ਤੁਸੀਂ ਉੱਪਰ ਜਾਂਦੇ ਤੱਕ ਸਿਲਾਈ ਹੈ ਜਿਹੜੀ ਉਹ 1 ਇੰਚ ਦੀ ਰਹਿ ਜੂ। ਆਪਾਂ ਇੱਕੋ ਲਖਤ ਇਹਨੂੰ ਇੱਧਰ ਨੂੰ ਵਧਾ ਨਹੀਂ ਸਕਦੇ। ਇਹ ਹੌਲੀ ਹੌਲੀ ਤਿਰਛੀ ਤਿਰਛੀ ਤੁਸੀਂ ਜਿਹੜੀ ਸਿਲਾਈ ਹੈ ਮਾਰਨੀ ਹੈ। ਇਹ ਆਪਾਂ ਉਰੇ ਤੱਕ ਮਾਰਨੀ ਹੈ ਜੀ। ਹੁਣ ਆਪਾਂ ਉਰੇ ਮਸ਼ੀਨ ਕੱਢ ਕੇ ਹੁਣ ਆਪਾਂ ਉਧਰਲੀ ਮੂਹਰੀ ਦੀ ਜਿਹੜੀ ਸਿਉਣ ਹੈ ਉਹ ਲਿਆ ਕੇ ਉਰੇ ਸੜ ਦਾਂਗੇ, ਨਾਲ ਤਾਂ ਆਪਣੀ ਝੋਲੀ ਤੇ ਸਿਉਣ ਡਬਲ ਹੋ ਜੂਗੀ। ਹਾਂਜੀ, ਆਪਾਂ ਨੇ ਜਿਹੜੀ ਆਪਦੀ ਇਹਦੀ ਫਾਈਨਲ ਸਿਉਣ ਉਹ ਲਾਤੀ। ਆਪਣੀ ਸਲਵਾਰ ਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਆਈ ਹੈ। ਜਦੋਂ ਆਪਾਂ ਆਹ ਉਰੋਂ ਜ਼ਿਆਦਾ ਰੱਖ ਦਿੰਦੇ, ਫਿਰ ਇਹਦੀ ਜਿਹੜੀ ਖੂੰਜ ਆ ਉਹ ਇੱਥੇ ਜਾ ਰਹਿੰਦੀ ਹੈ। ਇਹ ਆਪਣੀ ਪਿੱਛੋਂ ਸਿਲਾਈ ਇਸ ਤਰ੍ਹਾਂ ਹੋਣੀ ਚਾਹੀਦੀ ਹੈ, ਇੰਨੀ ਕੁ ਰੇਬ ਟੇਢੀ ਸਿਉਣ ਹੋਣੀ ਚਾਹੀਦੀ ਹੈ। ਫਿਰ ਇਹ ਜਿਹੜੀ ਪਾਈ ਹੋਈ ਦੀ ਆਪਣੀ ਮੂਹਰੀ ਹੈ, ਇਹ ਸਲਵਾਰ ਦੀ ਪਿੱਛੋਂ ਸਿਉਣ ਬਹੁਤ ਵਧੀਆ ਲੱਗਦੀ ਹੈ। ਹਾਂਜੀ, ਇਹ ਜਿਹੜਾ ਆਪਣੇ ਵਲ ਪਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।